ਕੀ ਜਿਹੜੀ ਉਹਨੇ ਗੁਰੂ ਅਮਰਦਾਸ ਜੀ ਸਮਰਤ ਦੀ ਤੁਲਨਾ ਆਪਣੇ ਡੇਰੇ ਦੇ ਬੀੜੀਆਂ ਪੀਣ ਵਾਲੇ ਬੰਦੇ ਨਾਲ ਕੀਤੀ ਆ ਦੁਬਾਰਾ ਦੀ ਕੋਈ ਏਦਾਂ ਗਲਤੀ ਕਰੇ ਕੋਈ ਗੁੰਜਾਇਸ਼ ਨਹੀਂ ਛੱਡਣੀ ਆਪਾਂ ਤਾਂ ਪੈਸੇ ਕਰਕੇ ਜਿਹੜੀਆਂ ਚੀਜ਼ਾਂ ਨੂੰ ਇਹ ਡੀਲ ਕਰਕੇ ਅੱਜ ਤੱਕ ਬਚਦਾ ਆ ਰਿਹਾ ਉਹਨਾਂ ਚੀਜ਼ਾਂ ਨੇ ਸਦਾ ਸਾਥ ਨਹੀਂ ਰਹਿਣਾ ਕਿਉਂਕਿ ਉਹਨੇ ਜਿਹੜੀ ਕੁੱਤਾਹੀ ਕੀਤੀ ਬਹੁਤ ਵੱਡੀ ਕੀਤੀ ਕੋਈ ਬੰਦਾ ਕਿਸੇ ਬੰਦੇ ਦੇ ਖਿਲਾਫ ਕਹਿ ਜਵੇ ਨਾ ਤਾਂ ਗੱਲ ਉਹ ਵੀ ਨਹੀਂ ਚੱਰੀ ਜਾਂਦੀ ਤੇ ਉਹਨੇ ਮੱਥਾ ਹੀ ਸਿੱਧਾ ਗੁਰੂ ਸਾਹਿਬ ਦੇ ਨਾਲ ਰੱਬ ਦੇ ਨਾਲ ਲਾ ਲਾ ਪਰ ਬਰਦਾਸ਼ਤਮੰਦ ਹੈ ਕਹੇ ਕਿ ਉਹ ਡੇਰੇ ਵਿੱਚ ਜੋ ਮਰਜ਼ੀ ਬਿਆਨ ਦੇ ਦੇਵੇ ਤੇ ਅਸੀਂ ਉਹਨੂੰ ਏਦਾਂ ਬਖਸ਼ ਦੇ ਬੀਤੇ ਦਿਨ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਗੁਰਦਾਸ ਮਾਨ ਹੁਰਾ ਵੱਲੋਂ ਰੋਕ ਇੰਟਰਵਿਊ ਦਿੱਤੀ ਜਾ ਰਹੀ ਹੈ ਜਿਸ ਦੇ ਵਿੱਚ ਗੁਰਦਾਸ ਸਿੰਘ ਗੁਰਦਾਸ ਮਾਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੋ ਕੁਝ ਵੀ ਪਹਿਲਾ ਹੋਇਆ 2019 ਦੇ ਵਿੱਚ ਹੋਇਆ ਉਸ ਨੂੰ ਪੰਜਾਬੀਆਂ ਨੇ ਹਲੇ ਤੱਕ ਵੀ ਨਹੀਂ ਭੁਲਾਇਆ ਅਤੇ ਉਸ ਦੀ ਸਜ਼ਾ ਹਜੇ ਵੀ ਮੈਨੂੰ ਮਿਲਦੀ ਹੋਈ ਨਜ਼ਰ ਆ ਰਹੀਆਂ ਨੇ ਇੰਟਰਵਿਊ ਦੇ ਵਿੱਚ ਬਹੁਤ ਕੁਝ ਹੋਇਆ ਹੈ ਬਹੁਤ ਗੱਲਾਂ ਉਹ ਨੇ ਜੋ ਰਾਜਦੀਆਂ ਨੇ ਇਹ ਸਾਰੀਆਂ ਗੱਲਾਂ ਦੇ ਉੱਪਰੋਂ ਪਰਦੇ ਜਿਹੜੇ ਨੇ ਉਹ ਆਵਾਜ਼ੇ ਕੌਮ ਦੇ ਆਗੂ ਸਾਡੇ ਨਾਲ ਨੇ ਉਹ ਜ਼ਰੂਰ ਖੋਲਣਗੇ ਕਿਉਂਕਿ ਆਵਾਜ਼ੇ ਕੌਮ ਵੱਲੋਂ ਹੀ ਜਿਹੜਾ ਹੈ ਗੁਰਦਾਸ ਮਾਨ ਹੋਰਾ ਦੇ ਉੱਪਰ ਪਰਚਾ ਦਰਜ ਕਰਾਉਣ ਦੀ ਜਿਹੜੀ ਹੈ ਉਹ ਗੱਲ ਆਖੀ ਗਈ ਸੀ ਪਰਚਾ ਦਰਜ ਵੀ ਕਰਾਇਆ ਗਿਆ ਤੇ ਹਲੇ ਤੱਕ کورٹ ਦੇ ਵਿੱਚ ਜਿਹੜਾ ਹੈ ਉਸ ਪਰਚੇ ਨੂੰ ਲੈ ਕੇ ਜਿਹੜੀ ਉਹ ਬਿਆਨਬਾਜ਼ੀ ਜੜੀਆਂ ਨੇ ਉਹ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਕਈ ਗੱਲਾਂ ਕਈ ਰਾਤ ਜਿਹੜੇ ਨੇ ਉਹ ਅਸੀਂ ਇਹਨਾਂ ਵੱਲੋਂ ਦੱਸੇ ਗਏ ਨੇ ਅੱਛਾ ਜਿਸ ਤਰੀਕੇ ਦੇ ਨਾਲ ਗੁਰਦਾਸ ਸਿੰਘ ਗੁਰਦਾਸ ਸਿੰਘ ਮੇਰੇ ਮੂੰਹ ਤੋਂ ਨਿਕਲ ਕੇ ਗੁਰਦਾਸ ਮਾਨ ਹੋਰਾ ਵੱਲੋਂ ਰੋ ਕੇ ਇੰਟਰਵਿਊ ਦਿੱਤੀ ਗਈ ਨਿੱਜੀ ਚੈਨਲ ਦੇ ਉੱਪਰ ਤੇ ਉਸ ਦੇ ਵਿੱਚ ਕਿਹਾ ਗਿਆ ਕਿ ਬਈ ਮੈਨੂੰ ਮਾਫ ਕਰ ਦੇਣਾ ਚਾਹੀਦਾ ਹੈਗਾ ਇਹ ਸਿੱਖਾਂ ਨੂੰ ਇਹ ਮਾਮਲਾ ਕੀ ਹੈ 2019 ਦਾ ਮਾਮਲਾ ਹੁਣ ਦੁਬਾਰਾ ਕਿਉਂ ਗੁਰਦਾਸ ਮਾਨਖੁਰੀ ਜਿਹੜੇ ਨੇ ਉਹ ਚੱਕਦੇ ਹੋਏ ਨਜ਼ਰ ਆ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸਲ 'ਚ ਕੀ ਹੈਗਾ ਕਿ ਗੁਰਦਾਸ ਮਾਨ ਨੇ ਤੋ तकरीबन ਕੋਈ 4 ਸਾਲ ਪਹਿਲਾਂ ਡੇਰੇ ਦੇ ਵਿੱਚ ਗੁਰੂ ਸਾਹਿਬ ਦੇ ਨਾਲ ਤੁਲਨਾ ਕੀਤੀ ਡੇਰੇ ਦੇ ਮੁ끼 ਦੀ ਉਹਦੇ ਬਾਰੇ तकरीबन तकरीबन ਸੰਗਤ ਭਲੀ ਪਾਣੀ ਜਾਣੀ ਹੈ ਉਹਦੇ ਸੰਬੰਧ ਦੇ ਵਿੱਚ ਸੰਗਤ ਨੂੰ ਉਹਦੇ ਤੇ ਦੇਖੋ ਇੱਕ ਤੇ ਬੜੀਏ ਦੁੱਖदाई ਗੱਲ ਹੁੰਦੀ ਹੈ ਵੀ ਕਿਸੇ ਬੰਦੇ ਨੂੰ ਕੋਈ ਬੰਦਾ ਮਾੜੀ ਮੋਟੀ ਗੱਲ ਕਹਿ ਜਾਵੇ ਨਾ ਉਹਦੇ ਤੇ ਵੀ ਫੱਟ ਪਰਚਾ ਦਰਜ ਹੋ ਜਾਂਦਾ ਕਿਉਂਕਿ ਉਹਦਾ ਨਾਮ ਵੱਡਾ ਹੈ ਇਸ ਕਰਕੇ ਉਹਦੇ ਤੇ ਪਰਚਾ ਦਰਜ ਕਰਨ ਨੂੰ ਵੀ ਸਾਨੂੰ ਤਿੰਨ ਤਿੰਨ ਚਾਰ ਚਾਰ ਦਿਨ ਦੇ ਧਰਨੇ ਲਾਉਣੇ ਪਏ ਪ੍ਰੋਟੈਸਟ ਕਰਨੇ ਪਏ ਕਿੰਨੀਆਂ ਖੱਜਲ ਖਵਾਰੀਆਂ ਤੋਂ ਬਾਅਦ ਚੁਦੇ ਤੇ ਜਾ ਕੇ 295 ਇਹਦਾ ਪਰਚਾ ਦਰਜ ਕੀਤਾ ਜਾਂਦਾ ਫਿਰ ਉਹਦਾ ਕੇਸ ਜਿਹੜਾ ਹੈਗਾ ਲੰਮੇ ਅਰਸੇ ਤੋਂ ਚੱਲ ਰਿਹਾ ਹੁਣ ਤਕਰੀਬਨ 4 ਸਾਲ ਤੋਂ ਗੁਰਦਾਸ ਮਾਨ ਨੂੰ ਲੋਕਾਂ ਨੇ ਨਾ ਜ਼ਬਰਦਸਤ ਜਿਹੜਾ ਸੀਗਾ ਉਹ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਕਿ ਗੁਰਦਾਸ ਮਾਨ ਦਾ ਤਕਰੀਬਨ ਤਕਰੀਬਨ ਕੰਮ ਪੰਜਾਬ ਦੇ ਵਿੱਚੋਂ ਤਾਂ ਜ਼ੀਰੋ ਹੋ ਗਿਆ ਉਹਦੇ ਪ੍ਰੋਗਰਾਮ ਜ਼ੀਰੋ ਹੋ ਗਏ ਤਕਰੀਬਨ ਜਿੱਥੇ ਜਾਂਦਾ ਸੀ ਲੋਕ ਉਹਦਾ ਵਿਰੋਧ ਕਰਦੇ ਸੀ ਕਿਉਂਕਿ ਉਹਨੇ ਜਿਹੜੀ ਕੁਤਾਹੀ ਕੀਤੀ ਬਹੁਤ ਵੱਡੀ ਕੀਤੀ ਕੋਈ ਬੰਦਾ ਕਿਸੇ ਬੰਦੇ ਦੇ ਖਿਲਾਫ ਕਹਿ ਜਵੇ ਨਾ ਤਾਂ ਗੱਲ ਉਹ ਵੀ ਨਹੀਂ ਚਰੀ ਜਾਂਦੀ ਤੇ ਉਹਨੇ ਮੱਥਾ ਹੀ ਸਿੱਧਾ ਗੁਰੂ ਸਾਹਿਬ ਦੇ ਨਾਲ ਰੱਬ ਦੇ ਨਾਲ ਲਾ ਲਿਆ। ਤੋਂ ਇਸ ਕਰਕੇ ਜਿਹੜਾ ਉਹਦਾ ਗੁਨਾਹ ਆ ਉਹ ਏਡਾ ਵੱਡਾ ਆ ਵੀ ਉਹ ਮੈਨੂੰ ਨਹੀਂ ਲੱਗਦਾ ਕੋਈ ਕੋਈ ਵੀ ਬੰਦਾ ਇਸ ਚੀਜ਼ ਦੇ ਲਈ ਸਮਰੱਥ ਆ ਵੀ ਉਹਨੂੰ ਕੋਈ ਮਾਫੀ ਦੇ ਦੇਵੇ। ਕਿਉਂਕਿ ਗੱਲ ਗੁਰੂ ਦੀ ਆ ਤੇ ਉਹਨੂੰ ਬਾਕੀ ਦੇ ਬੰਦੇ ਜਿਹੜੇ ਹੈਗੇ ਉਹਦੇ ਤੇ ਫੈਸਲਾ ਨਹੀਂ ਲੈ ਸਕਦੇ। ਅਸੀਂ ਤੇ ਇਹ ਕਹਿ ਸਕਦੇ ਆ ਵੀ ਹਾਂ ਉਹਨੇ ਗੁਨਾਹ ਕੀਤਾ ਤੇ ਉਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ। ਫਿਲਹਾਲ ਅਸੀਂ ਜਿਹੜਾ ਜੋ ਇੱਕ ਕੋਰਟ ਦਾ ਰਸਤਾ ਹੈਗਾ ਉਹਦੇ ਜ਼ਰੀਏ ਚੱਲ ਰਹੇ ਆ। ਤੇ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਇਹ ਸਾਨੂੰ ਤਾਂ ਕਰਨੀ ਪਈ ਕਿਉਂਕਿ ਉਹਨੇ ਇੱਕ ਮਗਰਮਛ ਦੇ ਹੰਝੂ ਬਹਾ ਕੇ ਸੋਸ਼ਲ ਮੀਡੀਆ ਤੇ ਆਪਣਾ ਪੱਖ ਤੇ ਰੱਖ ਦਿੱਤਾ ਉਹਦਾ ਪੱਖ ਤੇ ਲੋਕ ਦੇਖ ਵੀ ਰਹੇ ਸੋਸ਼ਲ ਮੀਡੀਆ ਤੇ ਪਰ ਜਿਹੜਾ ਸਾਡਾ ਪੱਖ ਆ ਦੂਜੇ ਪਾਸੇ ਦਾ ਸੰਗਤ ਦਾ ਪੱਖ ਆ ਪਉ ਕਹਿ ਲਈਏ ਤੇ ਉਹ ਪੱਖ ਵੀ ਤਾਂ ਲੋਕਾਂ ਤੱਕ ਜਾਣਾ ਚਾਹੀਦਾ ਉਹਦੇ ਲਈ ਫਿਰ ਸਾਨੂੰ ਇਹ ਪ੍ਰੈਸ ਕਾਨਫਰੰਸ ਕਰਨੀ ਜ਼ਰੂਰੀ ਸੀ ਤਾਂ ਜੋ ਲੋਕਾਂ ਨੂੰ ਦੂਜੇ ਪਾਸੇ ਦਾ ਵਰਜਨ ਵੀ ਜਿਹੜਾ ਹੈਗਾ ਉਹ ਪਤਾ ਲੱਗ ਸਕੇ ਕੀ ਚੱਲ ਰਿਹਾ ਅੱਛਾ ਜਿਸ ਤਰੀਕੇ ਦੇ ਨਾਲ ਇੰਟਰਵਿਊ ਦੇ ਵਿੱਚ ਗੁਰਦਾਸ ਮਾਨ ਵੱਲੋਂ ਹੰਝੂ ਬਹਾਏਗੇ ਜਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਬੋਲ ਬੋਲੇਗੇ ਕਿ ਸਿੱਖਾਂ ਨੂੰ ਉਹਨਾਂ ਨੂੰ ਮਾਫ਼ ਕਰ ਦੇਣਾ ਚਾਹੀਦਾ ਹੈ ਤੁਹਾਨੂੰ ਲੱਗਦਾ ਕਿ ਸਿੱਖਾਂ ਨੂੰ ਮਾਫ਼ ਕਰ ਦੇਣਾ ਚਾਹੀਦਾ ਹੈ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਪਿਛਲੇ 4 ਸਾਲਾਂ ਤੋਂ ਹੋ ਰਿਹਾ ਹੈ ਸ਼ੋਰ ਰੱਦ ਹੋ ਰਹੇ ਨੇ ਪੰਜਾਬ ਤੋਂ ਬਾਹਰ ਵੀ ਜਿਹੜਾ ਹੈ ਉਹਨਾਂ ਦਾ ਵਿਰੋਧ ਹੋ ਰਿਹਾ ਹੈ ਤਾਂ ਲੱਗਦਾ ਹੀ ਨਹੀਂ ਹੈਗੇ ਉਹਨਾਂ ਨੂੰ ਮਾਫ਼ ਕਰ ਦੇਣਾ ਚਾਹੀਦਾ ਹੈ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇੰਟਰਵਿਊ ਦੇ ਵਿੱਚ ਕਿਹਾ ਦੇਖੋ ਜੀ ਦੋ ਗੱਲਾਂ ਪਹਿਲੀ ਤਾਂ ਮੈਂ ਕਲੀਅਰ ਕਰ ਚੁੱਕਾ ਵੀ ਗੱਲ ਉਹਨੇ ਤੋਹੀਨ ਗੁਰੂ ਸਾਹਿਬ ਦੀ ਕੀਤੀ ਹੈ ਤੇ ਉਹਦੇ ਲਈ ਬੰਦਾ ਫੈਸਲਾ ਨਹੀਂ ਲੈ ਸਕਦਾ। ਹੂੰ। ਦੂਸਰੀ ਜੇ ਉਹਨੇ ਕੋਈ ਐਸੀ ਗਲਤੀ ਕੀਤੀ ਹੁੰਦੀ ਜਿਹਨੂੰ ਬੰਦੇ ਫੈਸਲਾ ਲੈ ਕੇ ਮਾਫ ਕਰ ਦੇ ਜਾਂ ਕੁਝ ਕਰ ਦੇ ਤੇ ਉਹਦਾ ਵੀ ਇੱਕ ਪ੍ਰੋਸੈਸ ਤੇ ਤਰੀਕਾ ਹੁੰਦਾ। ਹੂੰ। ਤੀਸਰੀ ਗੱਲ ਗੁਰਦਾਸ ਮਾਨ ਤੋਂ ਇਹ ਕੋਈ ਸੁਤੇ ਸਿੱਧ ਹੋਈ ਗਲਤੀ ਨਹੀਂ ਹੈ ਵੀ ਜਿਹਨੂੰ ਮਾਫ ਕਰ ਦਿੱਤਾ ਜਾਵੇ। ਮਾਫੀ ਉਹਦੀ ਹੁੰਦੀ ਹੈ ਕਿ ਜਿਹੜੀ ਅਣਜਾਣੇ ਚ ਹੋ ਜਵੇ ਕੋਈ ਗਲਤੀ ਤੇ ਬੰਦਾ ਕਹਿ ਸਕਦਾ ਜੀ ਮੈਨੂੰ ਮਾਫ ਕਰ ਦਿਓ। ਜਿਹੜੀ ਮੈਂ ਚਾਹ ਕੇ ਕੀਤਾ ਆ ਉਹ ਗੁਨਾਹ ਆ। ਗਲਤੀ ਤੇ ਗੁਨਾਹ ਦੇ ਵਿੱਚ ਫਰਕ ਹੁੰਦਾ ਗਲਤੀ ਦੀ ਮਾਫੀ ਹੋ ਸਕਦੀ ਗੁਨਾਹ ਦੀ ਤੇ ਸਜ਼ਾ ਹੀ ਬਣਦੀ ਉਹ ਬੰਦੇ ਨੂੰ ਭੁਗਤਨੀ ਚਾਹੀਦੀ ਆ ਬਣਦੀ ਆਪ ਜੇ ਉਹਨੂੰ ਵਾਕਿਆ ਪਛਤਾਵਾ ਹੈ ਤੇ ਪੱਲਾ ਅੱਡ ਕੇ ਉਹਨੂੰ ਉਹ ਜਿਹੜੀ ਸਜ਼ਾ ਹੈ ਆਪਣੀ ਝੋਲੀ ਚ ਪਵਾਉਣੀ ਚਾਹੀਦੀ ਔਰ ਕਹਿਣਾ ਚਾਹੀਦਾ ਵੀ ਠੀਕ ਹੈ ਜੀ ਮੈਂ ਇਸ ਚੀਜ਼ ਦਾ ਹੱਕਦਾਰ ਮੈਂ ਭੁਗਤੂਗਾ ਉਹ ਦਸਮਾਨ ਕਿੱਥੇ ਆ ਜਾਣ ਜਦੋਂ ਉਹਨਾਂ ਨੂੰ ਪੰਜਾਬ ਦੇ ਜਾਂ ਵਿਦੇਸ਼ਾਂ ਦੇ ਵਿੱਚ ਬੈਠੇ ਸਿੰਘ ਜੜੇ ਨੇ ਉਹ ਮਾਫ ਕਰ ਦੇਣਗੇ ਕਿਸ ਤ੍ਹਾਂ ਦੇ ਉੱਤੇ ਆਣ ਕੀ ਕਹਿਣ ਨੇ ਇਹ ਮਸਲਾ ਤੇ ਇਸ ਤਰੀਕੇ ਦਾ ਹੈ ਹੀ ਨਹੀਂ ਨਾ ਕਿ ਇਸ ਮਸਲੇ ਦੇ ਵਿੱਚ ਉਹ ਕਿਸੇ ਸਿੰਘਾ ਕੋਤਲ ਜਵੇ ਤੇ ਮਾਫੀ ਲੈ ਲਵੇ ਮੈਂ ਤੁਹਾਨੂੰ ਦੱਸਿਆ ਕਿਸੇ ਬੰਦੇ ਨਾਲ ਜੁੜੀ ਤਾਂ ਘਟਨਾ ਹੈ ਨਹੀਂ ਇਹ ਤੇ ਗੁਰੂ ਦੇ ਸੰਬੰਧ ਦੇ ਵਿੱਚ ਹੈ ਤੇ ਇਹ ਤਾਂ ਉਹਨੂੰ ਸਜ਼ਾ ਹੀ ਭੁਗਤਣੀ ਪੈਣੀ ਬਹੁਤ ਬਹੁਤ ਵੱਡੇ ਮਸਲੇ ਹੋਏ ਨੇ ਜਿਵੇਂ ਡੇਰਾ ਰਾਮ ਰਹੀਮ ਵਾਲਾ ਮਸਲਾ ਹੋਇਆ ਜਿਸ ਤਰੀਕੇ ਦੇ ਨਾਲ ਬਾਣਾ ਪਾਇਆ ਗਿਆ ਉਸ ਤੋਂ ਬਾਅਦ ਉਹਨਾਂ ਨੂੰ ਵੀ ਮਾਫੀ ਮਿਲ ਗਈ ਸੀ ਇੱਕ ਸਮੇਂ ਦੇ ਵਿੱਚ ਜਾਂ ਫਿਰ ਹਾਲਾਂਕਿ ਹਾਲਾਂਕਿ ਉਹਨਾਂ ਉੱਪਰ ਕੇਸ ਦੁਬਾਰਾ ਚੱਲ ਗਿਆ ਕਈ ਚੀਜ਼ਾਂ ਹੋ ਰਹੀਆਂ ਨੇ ਇਸ ਤਰੀਕੇ ਦੇ ਨਾਲ ਗੁਰਦਾਸ ਮਾਨ ਤੋਂ ਵੀ ਕਹਿੰਦੇ ਨੇ ਕਿ ਭਾਈ ਮੇਰ ਤੋਂ ਗਲਤੀ ਹੋਈ ਹੈ ਜਿਸ ਤਰੀਕੇ ਦੇ ਨਾਲ ਇੰਟਰਵਿਊ ਦੇ ਵਿੱਚ ਉਹਨਾਂ ਨੇ ਖਾਸ ਕਰਕੇ ਆ ਕੀ ਉਸ ਦੀ ਮਾਫੀ ਨਹੀਂ ਹੈ ਕਿ ਉਸ ਦੀ ਮਾਫੀ ਅਕਾਲ ਤਖਤ ਸਾਹਿਬ ਦੇ ਵਿੱਚ ਜਾ ਕੇ ਮੰਗੀ ਨਹੀਂ ਜਾ ਸਕਦੀ ਕਿਸੇ ਸਟੇਜ ਦੇ ਉੱਤੇ ਜਾ ਕੇ ਮੰਗੀ ਨਹੀਂ ਜਾ ਸਕਦੀ ਸੋਸ਼ਲ ਮੀਡੀਆ ਦੇ ਉੱਪਰ ਆ ਕੇ ਮੰਗੀ ਨਹੀਂ ਜਾ ਸਕਦੀ ਕਿ ਇਸ ਤੋਂ ਵੀ ਉੱਪਰ ਕੋਈ ਮਾਫੀ ਜਿਹੜਾ ਹੈਗਾ ਉਹ ਮੰਗਣ ਵਾਲਾ ਅਸੂਲ ਹੈਗੇ ਦੇਖੋ ਮੈਨੂੰ ਇਹ ਲੱਗਦਾ ਵੀ ਇਹ ਮੈਂ ਕਲੀਅਰ ਹੀ ਕਰ ਚੁੱਕਾ ਆ ਗੱਲ ਸਾਰੀ ਜਿਹੜੀ ਤੁਸੀਂ ਤੁਲਨਾ ਕੀਤੀ ਪਈ ਡੇਰੇ ਸਰਸੇ ਡੇਰੇ ਵਾਲੇ ਨੇ ਵੀ ਤੇ ਗੁਰੂ ਸਾਹਿਬ ਦੇ ਨਾਲ ਹੀ ਮਤਲ ਲੈਸੀ ਗੁਰੂ ਦੀ ਬੇਅਦਬੀ ਕੀਤੀ ਤੇ ਉਹਨੂੰ ਮਾਫੀ ਮਿਲ ਗਈ। ਸਵਾਲ ਇਹ ਆ ਕਿ ਕੀ ਉਹ ਮਾਫੀ ਪੰਥ ਨੇ ਐਕਸੈਪਟ ਕਰ ਲਈ? ਜੇ ਉਹ ਕੀਤੀ ਹੁੰਦੀ ਤੇ ਫਿਰ ਅੱਜ ਉਸ ਮਾਫੀ ਦਾ ਇੰਨਾ ਵਿਰੋਧ ਕਿਉਂ? ਬਾਦਲਾਂ ਦਾ ਬੇੜਾ ਗਰਕ ਹੋ ਗਿਆ ਸਰ ਫੇਸ ਗੱਲ ਕਰਕੇ ਕਿ ਉਹਨਾਂ ਨੇ ਆਪਣੇ ਪੋਲੀਟੀਕਲ ਪ੍ਰੈਸ਼ਰ ਦੇ ਜ਼ਰੀਏ ਉਹਨੂੰ ਕਾਗਜ਼ੀ ਤੌਰ ਦੇ ਉੱਤੇ ਜਾਂ ਦਿਖਾਵੇ ਦੇ ਤੌਰ ਦੇ ਉੱਤੇ ਮਾਫੀ ਦਵਾ ਤੇ ਦਿੱਤੀ। ਕੀ ਪੰਥ ਦੇ ਅੰਦਰ ਉਸ ਮਾਫੀ ਦੀ ਕੋਈ ਵੈਲਿਊ ਰਹੀ? ਕੀ ਪੰਥ ਨੇ ਡੇਰੇ ਵਾਲੇ ਨੂੰ ਮਾਫ ਕਰ ਦਿੱਤਾ? ਸੋ ਇਹ ਪਬਲੀਕਲੀ ਜਾਂ ਤੁਸੀਂ ਪੋਲਿਟੀਕਲ ਕਿਸੇ ਪ੍ਰੈਸ਼ਰ ਦੇ ਨਾਲ ਤੇ ਕੋਈ ਫੈਸਲੇ ਲੈ ਸਕਦੇ ਹੋ ਉਹ ਫੈਸਲੇ ਪੰਥਕ ਹੋਣੇ ਜ਼ਰੂਰੀ ਨਹੀਂ ਸੋ ਇਹ ਪੰਥ ਦਾ ਮਸਲਾ ਪੰਥ ਨੇ ਅੱਜ ਤੱਕ ਕਦੇ ਵੀ ਗੁਰੂ ਦਾ ਮੱਥਾ ਲਾਉਣ ਵਾਲੇ ਨੂੰ ਮਾਫ ਨਹੀਂ ਕੀਤਾ ਸਾਡਾ ਇਤਿਹਾਸ ਹੀ ਇਹ ਹੈ ਜਿਹਨੇ ਗੁਰੂ ਦਾ ਮੱਥਾ ਲਾਇਆ ਨਾ ਉਹਨੂੰ ਤੇ ਬਣਦੀਆਂ ਸਜ਼ਾਵਾਂ ਦਿੱਤੀਆਂ ਬੰਦਾ ਸਿੰਘ ਬਹਾਦਰ ਨੇ 8 ਨੱਟ ਖੜਕਾਤੀ ਹੈ ਨਾ ਤੇ ਜਿਨ੍ਹਾਂ ਨੇ ਗੁਰੂ ਸਾਹਿਬ ਦਾ ਮੱਥੇ ਲਾਇਆ ਸਿੱਖਾਂ ਨੇ ਨੱਕ ਚ ਨਕੇਲ ਪਾ ਪਾ ਕੇ ਕਮਾਏ ਸਿੱਖਾਂ ਦਾ ਇਤਿਹਾਸ ਸੀ ਇਹ ਜਿਹਨੇ ਗੁਰੂ ਨਾ ਜਦੋਂ ਗੱਲ ਗੁਰੂ ਤੱਕ ਆ ਗਈ ਨਾ ਫਿਰ ਪਿੱਛੇ ਕੁਝ ਨਹੀਂ ਰਹਿ ਜਾਂਦਾ ਅੱਛਾ ਜਿਸ ਤਰੀਕੇ ਦੇ ਨਾਲ ਗੁਰਦਾਸ ਮਾਨ ਖੁਰਾ ਵੱਲੋਂ ਮਾਫੀ ਮੰਗੀ ਗਈ 4 ਸਾਲ ਪੁਰਾਣਾ ਮਸਲਾ ਦੁਬਾਰਾ ਤੋਂ ਚੱਕਿਆ ਜਾ ਰਿਹਾ ਹੈ ਕੀ ਇਸ ਦੇ ਪਿੱਛੇ ਵੱਡੇ ਕਾਰਨ ਮੰਨਦੇ ਹੋ ਤੁਸੀਂ ਦੇਖੋ ਵੱਡੇ ਹੀ ਆ ਕਾਰਨ ਸਾਰੇ ਵੱਡੇ ਹੀ ਹੁੰਦੇ ਜਦੋਂ ਐਡਾ ਵੱਡਾ ਬੰਦਾ ਜਿਹੜਾ ਆਪਣੇ ਆਪ ਨੂੰ ਵੱਡਾ ਸਮਝਦਾ ਜਾਂ ਹੈ ਵੀ ਕਈ ਕੁਝ ਲੋਕਾਂ ਦੇ ਲਈ ਉਹ ਜਦੋਂ ਕੋਈ ਕੰਮ ਕਰਦਾ ਹੈ ਤਾਂ ਉਹਦੇ ਪਿੱਛੇ ਕੋਈ ਖਾਸ ਵਜ੍ਹਾ ਹੀ ਹੁੰਦੀ ਹੈ ਜੇ ਉਹਦੀ ਮਾਫੀ ਖਾਸ ਵਜ੍ਹਾ ਹੈ ਨਾ ਤੇ ਉਹਦਾ ਬੋਲਣਾ ਵੀ ਖਾਸ ਵਜ੍ਹਾ ਸੀ ਸਾਨੂੰ ਲੱਗਦਾ ਵੀ ਜਦੋਂ ਗੁਰੂ ਸਾਹਿਬ ਦੀ ਤੁਲਨਾ ਕਰਦਾ ਤੇ ਉਹ ਬੜੀ ਪ੍ਰੀ ਪਲੈਨਿੰਗ ਤਰੀਕੇ ਨਾਲ ਕਰਦਾ ਬਹੁਤ ਸਾਰੇ ਲੋਕੀ ਕਹਿੰਦੇ ਨਹੀਂ ਜੀ ਪਲੈਨਿੰਗ ਨਹੀਂ ਕਿਤੇ ਹੋ ਗਈ ਐਦਾਂ ਨਾ ਤਾਂ ਅਸੀਂ ਗੁਰਦਾਸ ਮਾਨ ਨੂੰ ਬੜੇ ਲੰਮੇ ਸਮੇਂ ਤੋਂ ਸੁਣਦੇ ਆ ਰਹੇ ਦੇਖਦੇ ਆ ਰਹੇ ਹਾਂ ਕਿਸੇ ਟਾਈਮ ਦੇ ਉੱਤੇ ਸਾਡੇ ਮਨਾਂ ਦੇ ਵਿੱਚ ਵੀ ਗੁਰਦਾਸ ਮਾਨ ਦੇ ਪ੍ਰਤੀ ਪਿਆਰ ਤੇ ਸਤਿਕਾਰ ਹੁੰਦਾ ਸੀ ਜਦ ਤੱਕ ਸਾਨੂੰ ਉਹਦੀ ਇੰਟੈਂਸ਼ਨ ਨਹੀਂ ਸਮਝ ਲੱਗੀ ਜਦੋਂ ਅਸੀਂ ਉਹਦੀ ਇੰਟੈਂਸ਼ਨ ਨੂੰ ਦੂਜੇ ਪੱਖ ਤੋਂ ਦੇਖਣਾ ਸ਼ੁਰੂ ਕੀਤਾ ਵੀ ਇਹ ਤਾਂ ਸਟੇਟ ਸਪੌਂਸਰਡ ਲੱਗ ਰਿਹਾ ਸਾਰਾ ਤੋ ਉਸ ਟਾਈਮ ਦੇ ਉੱਤੇ ਜਦੋਂ ਇਹ ਗਾਣਿਆਂ ਵਾਲ ਚਾਤਮਾਨੀ ਸ਼ੁਰੂ ਕੀਤੀ ਤੇ ਦੇਖਿਆ ਕਿ ਇਹ ਤੇ ਬੰਦਾ ਲਗਾਤਾਰ ਇੱਕ ਲੰਮੀ ਪ੍ਰੈਕਟਿਸ ਕਰ ਰਿਹਾ ਖਾਸ ਕਰਕੇ ਸਿੱਖਾਂ ਦੇ ਖਿਲਾਫ ਜਿਹੜਾ ਹੈਗਾ ਉਹਦੀ ਪੂਰੀ ਹਿਸਟਰੀ ਆ ਕਿ 1984 ਤੋਂ ਵੀ ਪਹਿਲਾਂ ਦੇ ਜਿਹੜੇ ਉਹਦੇ ਗੀਤ ਆ ਉਹ ਸਿੱਖਾਂ ਦੇ ਖਿਲਾਫ ਜਾਂਦੇ ਪਏ ਉਹ ਸਿੱਖੀ ਹਿਸਟਰੀ ਦੇ ਖਿਲਾਫ ਜਾਂਦੇ ਆ ਸਿੱਖੀ ਸਿਧਾਂਤਾਂ ਦੇ ਖਿਲਾਫ ਜਾਂਦੇ ਜਿਹੜੇ ਗੁਰਦਾਸ ਮਾਨ ਨੂੰ ਅੱਜ ਲੋਕੀ ਬਾਬਾ ਕਹਿ ਕੇ ਸੰਬੋਧਨ ਕਰਦੇ ਉਸੇ ਗੁਰਦਾਸ ਮਾਨ ਦੇ ਐਸੇ ਗੀਤ ਆ ਸ਼ਾਇਦ ਤੁਸੀਂ ਆਪਸ ਵਿੱਚ ਬੈਠ ਕੇ ਸੁਣੀ ਨਹੀਂ ਸਕਦੇ ਦੋ ਦੋਸਤ ਵੀ ਆਪਸ ਵਿੱਚ ਬੈਠ ਕੇ ਸੁਣੋ ਤਾਂ ਸ਼ਾਇਦ ਤੁਹਾਨੂੰ ਥੋੜੀ ਸ਼ਰਮਿੰਦਗੀ ਮਹਿਸੂਸ ਹੋਵੇ ਓਪਨਲੀ ਨਹੀਂ ਸੁਣ ਸਕਦੇ ਤੁਸੀਂ ਸੋ ਗੁਰਦਾਸ ਮਾਨ ਦੀ ਇੱਕ ਪੂਰੀ ਦੀ ਪੂਰੀ ਹਿਸਟਰੀ ਜਿਹਦੇ ਵਿੱਚੋਂ ਗੁਰਦਾਸ ਮਾਨ ਦੇ ਪ੍ਰਾਣੇ ਗੀਤ ਨਿਕਲਦੇ ਆ ਜੱਟੀ ਫੁੱਟਬਾਲ ਵਰਗੀ ਸੁੱਤੀ ਪਈ ਵੀ ਸੌਂਨਾ ਦੇਵੇ ਹੈ ਉਹ ਗੀਤ ਗਾਉਂਦਾ ਹੈਗਾ ਯਾ ਮੇਰੇ ਪਿਆਰੇ ਬਾਪੂ ਜੀ ਬੜੇ ਸਤਕਾਰੇ ਬਾਪੂ ਜੀ ਬੈਠ ਕੇ ਰਜਾਈ ਵਿੱਚ ਸੇਕੋ ਹੱਡੀਆਂ ਟੀਵੀ ਉੱਤੇ ਦੇਖੀ ਜਾਓ ਬਲੌਜ਼ ਛੱਡੀਆਂ ਉਸ ਟਾਈਮ ਤੇ ਕਿਉਂਕਿ ਜੇ ਉਹਨੂੰ ਲੱਗਾ ਚਮਕੀਲਾ ਚੱਲ ਗਿਆ ਤੇ ਸ਼ਾਇਦ ਮੈਂ ਵੀ ਗੰਦ ਪੱਕੂੰਗਾ ਤੇ ਮੇਰਾ ਵੀ ਨਾਮ ਚੱਲ ਜਾ ਲੋਕਾਂ ਚ ਇੱਕ ਕਿਸੇ ਬੰਦੇ ਲੋਕ ਉਹਦੀ ਇਮੇਜ ਤੋਂ ਉਲਟ ਫਿਰ ਉਹਨੂੰ ਐਕਸੈਪਟ ਨਹੀਂ ਕਰਦੇ ਲੋਕਾਂ ਨੇ ਉਹਦੇ ਉਹ ਗੀਤ ਐਕਸੈਪਟ ਨਹੀਂ ਕੀਤੇ ਉਹਨੂੰ ਮਜਬੂਰਨ ਕਹਿ ਲੋ ਵੀ ਉਹ ਚੰਗੇ ਪਾਸੇ ਕਿਉਂਕਿ ਪਹਿਲੇ ਚਾਰ ਚੰਗੇ ਸੀ ਤੇ ਲੋਕਾਂ ਨੇ ਉਹਦੀ ਧਾਰਨਾ ਬਣਾ ਲਈ ਅੱਜ ਜੱਜੀਬੀ ਜੋਗ ਆਉਂਦਾ ਪਿਆ ਉਹ ਸਰਤਾਜ ਵਾਂਗ ਗਾਉਣਾ ਚਾਹੂਗਾ ਜੱਜੀਬੀ ਫੇਲ ਹੋ ਜਾਊਗਾ ਸਰਤਾਜ ਅਗਰ ਜੱਜੀਬੀ ਬਣਨ ਦੀ ਕੋਸ਼ਿਸ਼ ਕਰੂਗਾ ਸਰਤਾਜ ਫੇਲ ਹੋ ਜਾਊਗਾ ਤਾਂ ਹਰ ਇੱਕ ਦੀ ਇਹ ਕਿਵੇਂ ਜ ਬਣ ਜਾਂਦੀ ਲੋਕ ਉਹਨੂੰ ਫਿਰ ਉਦਾਂ ਹੀ ਐਕਸੈਪਟ ਕਰਦੇ ਸੋ ਇਸ ਕਾ ਗੁਰਦਾਸ ਮਾਨ ਨੇ ਆਪਣੇ ਆਪ ਨੂੰ ਚਮਕੀਲੇ ਦਾ ਤੋੜ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਜੋ ਨਹੀਂ ਚੱਲਿਆ ਉਸ ਟਾਈਮ ਤੇ ਤੀਸ ਕਰਕੇ ਉਹਦੇ ਗੀਤ ਚੱਲੇ ਨਹੀਂ ਕਰਕੇ ਬਹੁਤ ਸਾਰੇ ਲੋਕਾਂ ਨੂੰ ਇਹਦੇ ਬਾਰੇ ਪਤਾ ਨਹੀਂ ਹੈ ਹਨ ਪਰ ਇਹ ਨਹੀਂ ਹੈ ਕਿ ਗੁਰਦਾਸ ਮਾਨ ਬਹੁਤ ਦੁੱਧ ਤੋਤਾਈਆ ਪੀਓ ਨੇ ਅਜੇ ਤੱਕ ਕੁਝ ਮਾੜਾ ਗਾਇਆ ਹੀ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਦੂਜੀ ਗੱਲ ਜਿਹੜੀ ਹੈਗੀ ਆ ਵੀ ਗੁਰਦਾਸ ਮਾਨ ਦਾ ਜਦੋਂ ਬਾਹਰਲੀ ਕੰਟਰੀ ਦੇ ਵਿੱਚ ਵਿਰੋਧ ਹੁੰਦਾ ਉਹਦੇ ਵਿਰੋਧ ਦੀ ਜਿਹੜੀ ਉਹਦੀ ਫਰਸਟ੍ਰੇਸ਼ਨ ਹੈ ਉਹਦੇ ਗੀਤਾਂ ਦੇ ਵਿੱਚੋਂ ਸਾਫ਼ ਝਲਕਦੀ ਹੈ ਜਿੰਨੂੰ ਕੋਈ ਬੰਦਾ ਮੁਨਕਰ ਹੀ ਨਹੀਂ ਹੋ ਸਕਦਾ ਜਿਹਦੇ ਅੰਦਰ ਥੋੜੀ-ਬਹੁਤ ਵੀ ਸੋਚੀ ਸਮਝ ਹੈਗੀ ਹੈ ਜਦੋਂ ਸਿੱਖਾਂ ਨੂੰ ਚੜਾਉਂਦਾ ਹੋਇਆ ਕਹਿ ਰਿਹਾ 13 ਦੂਣਾ 26 ਆ ਤੇ 26 ਰਹਿਣ ਦੇ ਸਾਡੀ ਜਿੱਥੇ ਲੱਗੀ ਆ ਤੇ ਲੱਗੀ ਰਹਿਣ ਦੇ ਤੇ ਅਰਥ ਦੱਸੋ ਕੌਣ ਬੰਦਾ ਕਰਕੇ ਦੱਸ ਸਕਦਾ ਵੀ ਕਿਵੇਂ ਸਿੱਖੀ ਦੇ ਖਿਲਾਫ ਨਹੀਂ ਭੁਗਤਦੀ ਗੱਲ ਦੁਨੀਆ ਤੇ ਕੋਈ ਬੰਦਾ ਹੈ ਜਿਹਨੂੰ ਸਿੱਖੀ ਦੀ ਸੋਝੀ ਨਹੀਂ ਤੇ ਉਹਨੂੰ ਇਹ ਨਹੀਂ ਪਤਾ ਕਿ ਸਿੱਖਾਂ ਅੰਦਰ 13 ਦੇ ਕਨਸੈਪਟ ਦਾ ਕਿੰਨਾ ਸਤਕਾਰ ਹੈ ਗੁਰੂ ਸਾਹਿਬ ਨੇ 13 ਹੀ 13 ਕਹਿ ਕੇ ਸਭ ਕੁਝ ਤੋਲ ਦਿੱਤਾ ਤੇ ਸਾਡੇ ਲਈ ਤਾਂ 13 ਨੰਬਰ ਕਿਸੇ ਫੂੰਦੌਜ ਵੀ ਲੱਖਾਂ ਰੁਪਈਆ ਲੋਕ ਉਹਦਾ ਮੁੱਲ ਪਾ ਦਿੰਦੇ ਹੂੰ ਤੁਹ ਲੜਾਈਆਂ ਹੁੰਦੀਆਂ ਨੰਬਰ 13 ਲੈਂਡ ਬਦਲੇ ਤੇ ਹੁਣ ਗੁਰਦਾਸ ਮਾਨ ਉਸ ਤੋਂ ਵਡਿਆ ਕੇ ਗੱਲ ਨੂੰ ਵੱਡੀ ਕਰਕੇ ਡੇਰੇ ਦੀ ਗੱਲ ਨੂੰ ਵੱਡੀ ਦੱਸਣ ਤੇ ਲਈ ਉਹ ਕਹਿੰਦਾ ਸਾਡੇ ਤੇ 13 ਗੁਣਾ 26 ਆ ਭਾਈ 26 ਰਹਿਣ ਦੇ ਕੋਈ ਗੱਲ ਨਹੀਂ ਉਹ ਕਹਿੰਦਾ ਸਾਈਆਂ ਦੇ ਵੀ ਜਾਣੇ ਮਾਈਆਂ ਦੇ ਵੀ ਜਾਣੇ ਅਸੀਂ ਫਲਾਨੀ ਜਗ੍ਹਾ ਤੇ ਜਾਣੇ ਆ ਇੱਕ ਪਾਸੇ ਉਹ ਕਹਿੰਦਾ ਇੱਕ ਦੀ ਹੋ ਜਾ ਇੱਕ ਦੀ ਬਣ ਜਾ ਇੱਕ ਨੂੰ ਗੱਲ ਨਾਲ ਲਾ ਕੇ ਉਹਦਾ ਆਪ ਦੀ ਗੱਲ ਦੇ ਉੱਤੇ ਖੜਾ ਨਹੀਂ ਉੱਤਰ ਉਹਦੇ ਆਪਣੀ ਜਿਹੜੀ ਸੋਚ ਹੈ ਉਹ ਤੇ ਗੀਤ ਹੈ ਉਹ ਕੱਟਦੇ ਇੱਕ ਦੂਜੇ ਨੂੰ ਉਹਨੂੰ ਪੁੱਛੋ ਭਈ ਦੋਨਾਂ ਚੋਂ ਤੂੰ ਕਿਹਰੀ ਤੇ ਕਿਹੜੀ ਤੇ ਖੜਾ ਹੈਂ ਤੂੰ ਕਿਸੇ ਇੱਕ ਦਾ ਟੱਕਣ ਹੈਂ ਜੇ ਤੇ ਕਿਸੇ ਇੱਕ ਘੜੇ ਦਾ ਟੱਕਣ ਹੈ ਤੇ ਤੂੰ ਦੱਸ ਤੂੰ ਆਪ ਗੀਤਾ ਦੇ ਵਿੱਚ ਕਹਿਣਾ ਇੱਕ ਦੀ ਹੋ ਜਾ ਇੱਕ ਦੀ ਬਣ ਜਾ ਇੱਕ ਨੂੰ ਗੱਲ ਨਾਲ ਲਾ ਕੇ ਫਿਰ ਤੂੰ ਆਪੇ ਕਹਿਣਾ ਸੀ ਇਸਾਈਆਂ ਦੇ ਵੀ ਮੰਨ ਜਾਂਦੇ ਆ ਮੰਨਿਆਂ ਦੇ ਵੀ ਜਾਂਦੇ ਮੰਨਿਆਂ ਵੀ ਥੋੜੇ ਜਿਹਾ ਸ਼ਿਦਾਈਆਂ ਦੇ ਵੀ ਜਾਂਦੇ ਫਿਰ ਤੂੰ ਕਿੱਥੇ ਖੜਾ ਹੈ ਸੋ ਅਸਲ ਦੇ ਵਿੱਚ ਜਿਹੜਾ ਮੈਨੂੰ ਕਿਸੇ ਇੱਕ بڑے ਸੂਝਵਾਨ ਵਿਅਕਤੀ ਨੇ ਇੱਕ ਗੱਲ ਕਹੀ ਸੀ ਕਹਿੰਦਾ ਜ਼ਿਆਦਾਤਰ ਹਰ ਕਿਸੇ ਨੂੰ ਨਹੀਂ ਤੋਲਦੇ ਪਰ ਜ਼ਿਆਦਾਤਰ ਜਿਹੜੇ ਇੱਕ ਕਲਾਕਾਰ ਲਖਾਰੀ ਹੁੰਦੇ ਆ ਨਾ ਇਹ ਦੀਵੇ ਦੀ ਤਰ੍ਹਾਂ ਹੁੰਦੇ ਆ ਆਪ ਦੇ ਥੱਲੇ ਨਹੀਂ ਰਹੀ ਸੋ ਇਹ ਨਾ ਬੰਦਿਆਂ ਦਾ ਕੋਈ کردار ਨਹੀਂ ਹੈ ਇਹ ਬੰਦੇ ਸਿਰਫ ਟੂਲ ਵੱਜੋਂ ਸਾਰੀਆਂ ਚੀਜ਼ਾਂ ਨੂੰ ਯੂਜ਼ ਕਰਦੇ ਆ ਤੇ ਸਟੇਟ ਦੇ ਟੂਲ ਵੱਜੋਂ ਯੂਜ਼ ਹੋ ਰਿਹਾ ਤੇ ਚੱਲਦੇ ਪਏ ਅਜੇ ਜਿਸ ਤਰੀਕੇ ਦੇ ਨਾਲ ਮਾਫੀ ਆਈ ਹੈਗੀ ਹੈ ਚਾਹ ਤਿੰਨ ਤਿੰਨ ਤੋਂ 4 ਸਾਲ ਪੁਰਾਣਾ ਇਨਸੀਡੈਂਟ ਰਿਹਾ ਤੁਸੀਂ ਕੋਰਟਾਂ ਦੇ ਵਿੱਚ ਵੀ ਜਾਂਦੇ ਰਹੇ ਹੋ ਵੱਡੀ ਤੋਂ ਵੱਡੀ ਅਦਾਲਤ ਦੇ ਵਿੱਚ ਗਏ ਹੈਗੇ ਹਾਂ ਇਸ ਮਸਲੇ ਨੂੰ ਲੈ ਕੇ ਮਾਫੀ ਦੀ ਵੀ ਗੱਲ ਕੋਈ ਸਜ਼ਾ ਦੀ ਵੀ ਗੱਲ ਹੋ ਰਹੀ ਹੈ ਲੱਗਦਾ ਹੈ ਕਿ ਹੁਣ ਜਿਹੜਾ ਹੈਗਾ ਉਹ ਮਸਲਾ ਨਿਬੜੇਗਾ ਜਿਸ ਤਰੀਕੇ ਦੇ ਨਾਲ ਮਾਫੀ ਮੰਗੀ ਜਾ ਰਹੀ ਹੈ ਜਾਂ ਫਿਰ ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਭਈ ਮੈਨੂੰ ਜਿਹੜਾ ਹੈਗਾ ਉਹ ਸਿੱਖਾਂ ਨੂੰ ਮਾਫ ਕਰ ਦੇਣਾ ਚਾਹੀਦਾ ਹੈ ਤੇ ਜੋ ਮੇਰੀ ਸਜ਼ਾ ਹੈਗੀ ਉਹ ਵੀ ਮਿਲਣੀ ਚਾਹੀਦੀ ਹੈ ਦੇਖੋ ਕੁਝ ਫੈਸਲੇ ਜਿਹੜੇ ਹੁੰਦੇ ਨੇ ਉਹ ਪੰਥਕ ਇਹ ਇਸ਼ੂ ਪੰਥਕ ਆ ਕਿਸੇ ਬੰਦੇ ਦਾ ਨਹੀਂ ਇਹ ਗੁਰਦਾਸ ਮਾਨ ਨੇ ਮੱਥਾ ਸਿੱਧਾ ਰੱਬ ਦੇ ਨਾਲ ਗੁਰੂ ਸਾਹਿਬ ਦੇ ਨਾਲ ਲਾਇਆ ਤੇ ਇਹਦਾ ਫੈਸਲਾ ਕੋਈ ਬੰਦਾ ਜਾਂ ਕੋਈ ਧਿਰ ਨਹੀਂ ਕਰ ਸਕਦੀ ਸਾਡੇ ਹਿੱਸੇ ਜੋ ਜ਼ਿੰਮੇਵਾਰੀ ਆਈ ਹੋਈ ਹੈ ਕਿ ਆ ਵੀ ਜੋ ਕਾਨੂੰਨੀ ਪ੍ਰਕਿਰਿਆ ਪਹਿਲਾਂ ਉਹਦੇ ਤੇ ਤੇ ਅਸੀਂ ਚੱਲਾਂਗੇ ਜੋ ਦੀ ਬਣਦੀ ਸਜ਼ਾ ਕਾਨੂੰਨ ਦੇ ਤੌਰ ਦੇ ਉੱਤੇ ਪਹਿਲਾਂ ਪ੍ਰਤੱਖ ਤੇ ਹੋਵੇ ਨਾ ਵਾਕਈ ਜੇ ਕਾਨੂੰਨ ਵੀ ਮੰਨੇ ਵੀ ਕਿਉਂਕਿ ਅੱਜ ਕੱਲ ਬਹੁਤੇ ਬੰਦੇ ਕਹਿੰਦੇ ਜੀ ਕਾਨੂੰਨ ਨੇ ਛੱਡ ਦਿੱਤਾ ਜਾ ਕੇ ਤਾਂ ਤੋਂ ਸਾਡੇ ਕੋਲ ਪਹਿਲਾ ਸਟੈਪ ਇਹ ਹੈ ਵੀ ਕਾਨੂੰਨ ਪਰ ਅਸੀਂ ਇਹ ਵੀ ਮੰਨਦੇ ਪਈ ਕਾਨੂੰਨ ਹੀ ਸਾਰਾ ਕੁਝ ਨਹੀਂ ਹੁੰਦਾ ਰਜਿੰਦਰ ਜੀ ਕਿਸ ਤਰੀਕੇ ਦੇ ਨਾਲ ਮਾਫੀ ਗੁਰਦਾਸ ਮਾਨ ਨੂੰ ਹੁੜਾ ਨੂੰ ਮਿਲੇਗੀ ਉਹ ਤਾਂ ਇੰਟਰਵਿਊ ਦੇ ਵਿੱਚ ਕਹਿ ਰਹੇ ਨੇ ਕਿ ਬਈ ਮੇਰੇ ਤੋਂ ਗਲਤੀ ਹੋਈ ਹੈ ਮੈਂ ਮੰਨਦਾ ਹਾਂ ਪਰ ਮੈਨੂੰ ਮਾਫ ਕਰ ਦੇਣਾ ਚਾਹੀਦਾ ਹੈ ਪੰਜਾਬ ਦੇ ਸਿੱਖਾਂ ਨੂੰ ਵਿਦੇਸ਼ ਦੇ ਵਿੱਚ ਬੈਠੇ ਸਿੱਖ ਗੁਰਦਾਸ ਮਾਨ ਨੇ ਕਦੀ ਵੀ ਨਹੀਂ ਕਿਹਾ ਕਿ ਮੈਂ ਗਲਤੀ ਕੀਤੀ ਹੈ ਮੈਨੂੰ ਮਾਫੀ ਚਾਹੀਦੀ ਹੈ ਗੁਰਦਾਸ ਮਾਨ ਕਹਿੰਦਾ ਹੈ ਕਿ ਮੈਂ ਸੋਚ ਸਮਝ ਕੇ ਜਾਂ ਇੰਟੈਂਸ਼ਨਲੀ ਇਦਾਂ ਨਹੀਂ ਕੀਤਾ ਮਤਲਬ ਸੋਚ ਸਮਝ ਕੇ ਇੰਟੈਂਸ਼ਨਲੀ ਇਦਾਂ ਨਹੀਂ ਕੀਤਾ ਉਹਦੇ ਲਈ ਤਾਂ ਸਾਨੂੰ ਕੋਈ ਐਗਜ਼ਾਮਪਲਾਂ ਜਿਹੜਾ ਮਨਜੀਤ ਸਿੰਘ ਉਹਨਾਂ ਨੇ ਦਿੱਤੀਆਂ ਨੇ ਕੋਈ ਦੱਸਣ ਦੀ ਲੋੜ ਨਹੀਂ ਕਿ ਇੰਟੈਂਸ਼ਨਲੀ ਕਿਉਂ ਹੁੰਦਾ ਤਾਂ ਅਨ ਇੰਟੈਂਸ਼ਨਲੀ ਕੀ ਹੁੰਦਾ ਗੁਰਦਾਸ ਮਾਨ ਦੀ ਜਿਹੜੀ ਉਨੇ ਗਲਤੀ ਕੀਤੀ ਹੈ ਉਹਦੀ ਕੋਈ ਸਜ਼ਾ ਇਦਾਂ ਦੀ ਨਹੀਂ ਗਈ ਜਿਹੜਾ ਅਰਜਿੰਦਰ ਸਿੰਘ ਮਨਜੀਤ ਸਿੰਘ ਜਾਂ ਕੁਛ ਚੰਨ ਬੰਦੇ ਜਾਂ ਜਿੱਥੇ ਬੰਨੀਆਂ ਦੇ ਦੇਣ ਉਹਨੇ ਤੁਲਨਾ ਕੀਤੀ ਗੁਰੂ ਮਹਾਰਾਜ ਦੇ ਨਾਲ ਤੇ ਗੁਰੂ ਮਹਾਰਾਜ ਦੇ ਨਾਲ ਤੁਲਨਾ ਕਰਨ ਦੀ ਕੋਈ ਇਦਾਂ ਦੀ ਸਜ਼ਾ ਨਹੀਂ ਜਿਹੜੀ ਦੁਨੀਆ ਚ ਅਸੀਂ ਦੇ ਸਕੀਏ ਜੇ ਸਾਡੇ ਮੁਤਾਬਕ ਦੀ ਗੱਲ ਹੋਵੇ ਗੱਲ ਸਿਰਫ ਇਹ ਹੈ ਕਿ ਹੁਣ ਅਸੀਂ ਕਾਨੂੰਨੀ ਪ੍ਰਕਿਰਿਆ ਦੇ ਤਰ੍ਹਾਂ ਉਹ ਚਾਹੁੰਦੇ ਆ ਕਿ ਉਹਨੂੰ ਬੰਦ ਦੀ ਸਜ਼ਾ ਲੱਗ ਜਾਵੇ ਜਿਹਦੇ ਕਰਕੇ ਸਾਨੂੰ ਹਜੇ ਤੱਕ ਤਾਂ ਨਿਰਾਸ਼ਾ ਹੀ ਹੱਥ ਲੱਗੀ ਹੈ ਮਗਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸੁਪਰੀਮ ਕੋਰਟ ਤੱਕ ਜਾਣ ਦਾ ਕਾਰਨ ਵੀ ਇਹੀ ਹੈ ਕਿ ਅਸੀਂ ਚਾਹੁੰਦੇ ਆ ਕਿ ਅਦਾਲਤੀ ਪ੍ਰਕਿਰਿਆ ਦੇ ਵਿੱਚੋਂ ਹੀ ਸਾਰਾ ਕੁਝ ਉਹਨੂੰ ਜੋ ਹੋ ਰੀਆਂ ਸਜ਼ਾਵਾਂ ਬਣਦੀਆਂ ਮਿਲ ਜਾਣ। ਦੁਨਿਆਵੀ ਤੌਰ ਤੇ ਸੋਸ਼ਲ ਸਮਾਜ ਦੇ ਵਿੱਚ ਤਾਂ ਉਹਨੂੰ ਜਿਹੜੀਆਂ ਸਜ਼ਾਵਾਂ ਅਸੀਂ ਦੇ ਹੀ ਰਹੇ ਆ ਜਿਹੜਾ ਉਹਦਾ ਉਥੇ ਪ੍ਰੋਗਰਾਮ ਦਾ ਰੱਦ ਹੋਣਾ ਜਾਂ ਉਹਨੂੰ ਬਾਕੀ ਪ੍ਰੋਗਰਾਮਾਂ ਦੇ ਵਿੱਚ ਲੋਕਾਂ ਦੇ ਵੱਲੋਂ ਨਫ਼ਰਤ ਦਾ ਸਾਹਮਣਾ ਕਰਨਾ ਪੈਣਾ ਇਹ ਸਾਰਾ ਕੁਝ ਤਾਂ ਚੱਲ ਹੀ ਰਿਹਾ। ਉਹ ਚੱਲਦਾ ਰਹਿਣਾ। ਮਰ ਗੁਰਦਾਸ ਮਨ ਇਹ ਕਹੇ ਕਿ ਉਹ ਡੇਰੇ ਵਿੱਚ ਆਪਣੇ ਜੋ ਮਰਜ਼ੀ ਬਿਆਨ ਦੇ ਦੇਵੇ ਤੇ ਅਸੀਂ ਉਹਨੂੰ ਇਦਾਂ ਬਖਸ਼ ਦੇਾਂਗੇ। ਇਦਾਂ ਦਾ ਕੁਝ ਨਹੀਂ ਚੱਲਣਾ ਹੈਗਾ। ਤੇ ਨਹੀਂ ਉਹਨੂੰ ਡੇਰਾਂ ਦੇ ਵਿੱਚ ਮੈਨੂੰ ਹੁਣੀ ਇਹ ਵੀ ਪਤਾ ਲੱਗਾ ਇੱਕ মিডিਆ ਦੇ ਬੰਦੇ ਦੇ ਰਹੀ ਕਿ ਸ਼ਾਇਦ ਗੁਰਦਾਸ ਮਾਨ ਨੇ ਕੱਲ ਚੰਡੀਗੜ੍ਹਿਆ ਦੇ ਲਈ ਕੋਈ ਪ੍ਰੈਸ ਕਾਨਫਰੈਂਸ ਕਰਨੀ ਆ ਜੇ ਕਰਦਾ ਤਾਂ ਸਾਨੂੰ ਇਸ ਚੀਜ਼ ਤੇ ਕੋਈ ਇਤਰਾਜ਼ ਨਹੀਂ ਉਹ ਕਰੇ ਅਸੀਂ ਉਹਦੀ ਪ੍ਰੈਸ ਕਾਨਫਰੈਂਸ ਦੇ ਵਿੱਚ ਕਿਸੇ ਤਰ੍ਹਾਂ ਦੀ ਦਖਲੰਦਗੀ ਨਹੀਂ ਕਰਦੇ ਕਿਉਂਕਿ ਇਹ ਚਾਹੁੰਦਾ ਆ ਕਿ ਕਿਸੇ ਤਰੀਕੇ ਨਾਲ ਕੋਈ ਦਖਲੰਦਗੀ ਹੋਵੇ ਅਸੀਂ ਇਦਾਂ ਦਾ ਕੁਝ ਨਹੀਂ ਚਾਹੁੰਦੇ ਅਸੀਂ ਚਾਹੁੰਦੇ ਆ ਆਪਣਾ ਪੂਰਾ ਪੱਖ ਰੱਖੇ ਪੱਖ ਰੱਖਣ ਤੋਂ ਬਾਅਦ ਵੀ ਕਾਨੂੰਨ ਤੋਂ ਨਹੀਂ ਆ ਜਿਹੜੀਆਂ ਸਜ਼ਾਵਾਂ ਜਿਹੜੀਆਂ ਨੇ ਉਹ ਤੋਂ ਇਹ ਬਚ ਨਹੀਂ ਸਕਦਾ ਕਾਨੂੰਨੀ ਪ੍ਰੋਸੈਸ ਦੇ ਮੁਤਾਬਕ ਹਾਂ ਜਿਹੜੀਆਂ ਇਹਨਾਂ ਰਸੂਕ ਕਰਕੇ ਪੈਸੇ ਕਰਕੇ ਜਿਹੜੀਆਂ ਚੀਜ਼ਾਂ ਨੂੰ ਇਹ ਡੀਲ ਕਰਕੇ ਅੱਜ ਤੱਕ ਬਚਦਾ ਆ ਰਿਹਾ ਉਹਨਾਂ ਚੀਜ਼ਾਂ ਨੇ ਸਦਾ ਸਾਥ ਨਹੀਂ ਰਹਿਣਾ ਇਹ ਚੀਜ਼ਾਂ ਸਦਾ ਨਹੀਂ ਰਹਿਣੀਆਂ ਜਿਹੜੇ ਇਹ ਗੁਨਾਹ ਨੇ ਨਾ ਬਖਸ਼ਣਯੋਗ ਹੈ ਦੀ ਕੋਈ ਮਾਫੀ ਨਹੀਂ ਹੈਗੀ ਇਸ ਦੀ ਮਾਫੀ ਕੀ ਸਜ਼ਾ ਹੀ ਹੈਗੀ ਹੈ ਇਸ ਤੋਂ ਇਲਾਵਾ ਕੋਈ ਮਾਫੀ ਨਹੀਂ ਹੋ ਸਕਦੀ ਕਿਉਂਕਿ ਜਿਵੇਂ ਮੈਂ ਪਹਿਲਾਂ ਵੀ ਇਹਨਾਂ ਨੂੰ ਕਿਹਾ ਹੈਗਾ ਹੈ ਕਿ ਜਿਵੇਂ ਡੇਰਾ ਇੱਕ ਹੈਗਾ ਡੇਰਾ ਮੁਖੀ ਵੱਲੋਂ ਜਦੋਂ ਗੁਰੂ ਮਹਾਰਾਜ ਜੀ ਦਾ ਜਿਹੜਾ ਹੈਗਾ ਉਹ ਰੂਪ ਧਾਰਿਆ ਗਿਆ ਸੀਗਾ ਉਸ ਨੂੰ ਵੀ ਇੱਕ ਸਮੇਂ ਦੇ ਵਿੱਚ ਮਾਫੀ ਮਿਲੀ ਸੀਗੀ ਪਰ ਉਸ ਤੋਂ ਬਾਅਦ ਜੋ ਵੀ ਰੋਸ ਦੇਖਿਆ ਤੇ ਦੁਬਾਰਾ ਉਸ ਨੂੰ ਸਜ਼ਾ ਲੱਗ ਗਈ ਹੈਗੀ ਕਿ ਇਸ ਦੀ ਮਾਫੀ ਤੁਹਾਨੂੰ ਨਹੀਂ ਲੱਗਦਾ ਕਿ ਇਸ ਤਰੀਕੇ ਦੇ ਨਾਲ ਵੀ ਮਿਲ ਜਾਵੇਗੀ ਜਿਹੜੀ ਉਹ ਮਾਫੀ ਸੀ ਨਾ ਪੋਲਿਟੀਕਲ ਸੀਗੀ ਅੱਜ ਉਹ ਸਾਰੀ ਚੀਜ਼ਾਂ ਸਮਾਜ ਦੇ ਮੋਰੋਂ ਨੰਗੀਆਂ ਹੋ ਕੇ ਸਾਹਮਣੇ ਆ ਗਈਆਂ ਜਦੋਂ RAM REEM ਦੀ ਤੁਸੀਂ ਗੱਲ ਕੀਤੀ ਹੈ RAM REEM ਨੇ ਜਦੋਂ ਮਾਰਾ ਦਾ ਸਵਾਂਗ ਰਚਿਆ ਗੁਰੂ ਗੋਬਿੰਦ ਸਿੰਘ ਮਾਰਾ ਦਾ ਸਵਾਂਗ ਰਚਿਆ ਉਸ ਤੋਂ ਬਾਅਦ ਜਿਹੜੀ ਉਹਨੂੰ SGPC ਵੱਲੋਂ ਮਾਫੀ ਦੇਣ ਦੀ ਗੱਲ ਚੱਲੀ ਉਹ ਅੱਜ ਸਾਰਾ ਕੁਝ ਸਾਹਮਣੇ ਆ ਗਿਆ ਦੇਖੋ ਅਜੋ ਇਸ ਚੀਜ਼ ਨੂੰ ਲੈ ਕੇ ਉਹਨਾਂ ਨੂੰ ਤਨਖਾਹਾਂ ਲੱਗਣ ਲੱਗੀਆਂ ਹਈਆਂ ਅਜੋ ਉਹਨਾਂ ਨੂੰ ਤਨਖਈਆ ਕਰਾਰ ਕੀਤਾ ਉਹ ਕਾਲ ਤਖਸਾਬ ਜਿਨ੍ਹਾਂ ਨੇ ਉਹਨਾਂ ਨੂੰ ਮਾਫ ਕਰਨਾ ਚਾਹਿਆ ਸੁਖਵੀਰ ਬਾਦਲ ਵਰਗਿਆਂ ਨੇ ਉਹਦੇ ਨਾਲ ਜਿਹੜੇ ਉਹਦੇ ਸਾਥੀ ਸੀਗੇ ਸਾਰੇ ਅੱਜ ਤਨਖਈਏ ਨੇ ਸਾਰਿਆਂ ਨੂੰ ਆਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਓ ਸਜ਼ਾ ਲਗਣੀਆਂ ਨੇ RAM REEM ਨੂੰ ਬਤੌਰ ਕਿਉਂਕਿ ਉਹ ਕਡੇਰੇ ਦਾ ਮੁਖੀ ਸੀਗਾ ਔਰ ਉਹ ਸਿੱਖ ਨਹੀਂ ਸੀਗਾ ਉਹਨੂੰ ਸਿੱਖ ਰਵਾਇਤਾਂ ਨੂੰ ਸਰ ਉੱਤੇ ਮਾਫੀ ਨਹੀਂ ਮਿਲ ਸਕਦੀ ਇਹ ਤਾਂ ਪ੍ਰੋਸੈਸ ਹੀ ਨਹੀਂ ਸੀਗਾ ਪਹਿਲੀ ਗੱਲ ਤਾਂ ਇਸੇ ਤਰ੍ਹਾਂ ਜਿਹੜਾ ਗੁਰਦਾਸ ਮਾਨ ਹੈਗਾ ਕਿਉਂਕਿ ਇਹ ਆਲਰੇਡੀ ਇੱਕ ਡੇਰਾ ਚਲਾ ਰਿਹਾ ਡੇਰਾ ਤਰ੍ਹਾਂ ਨਾਲ ਉਹ ਇੱਕ ਵੱਖਰੀ ਸੰਪਰਦਾਇ ਇੱਕ ਵੱਖਰਾ ਧਰਮ ਚਲਾ ਰਿਹਾ ਇੱਕ ਤਰ੍ਹਾਂ ਨਾਲ ਜਿਹੜਾ ਹੁਣ ਉਸ ਧਰਮ ਚ ਬਲੀਵ ਹੀ ਨਹੀਂ ਕਰਦਾ ਉਹ ਵੱਖਰੇ ਸਿਧਾਂਤ ਵੱਖਰੇ ਕਾਇਦੇ ਕਾਨੂੰਨ ਜਾਂ ਵੱਖਰੀਆਂ ਸੰਪਰਦਾਵਾਂ ਦੇ ਤਰ੍ਹਾਂ ਉਹ ਇੱਕ ਡੇਰਾ ਚਲਾ ਰਿਹਾ ਉਸ ਡੇਰੇ ਨੂੰ ਅਸੀਂ ਕਿੱਦਾਂ ਸਿੱਖ ਰਵਾਇਤ ਅਨੁਸਾਰ ਸਜ਼ਾ ਦੇ ਸਕਦੇ ਹਾਂ ਉਹ ਤਾਂ ਸਜ਼ਾ ਮ ਉਹਦੇ ਲਈ ਹੈ ਹੀ ਨਹੀਂ ਹਾਂ ਸਿੱਖ ਸਜ਼ਾ ਦੇ ਸਕਦੇ ਉਹਨੂੰ ਜਿੱਦਾਂ ਅਸੀਂ ਦਿੰਦੇ ਰਹੇ ਹਾਂ ਮਗਰ ਗੱਲ ਸਿਰਫ ਇਹ ਹੈ ਕਿ ਇਸ ਵੇਲੇ ਗੱਲ ਕਾਨੂੰਨ ਦੇ ਦਾਇਰੇ 'ਚ ਆ ਕਾਨੂੰਨੀ ਤੌਰ ਤੇ ਅਸੀਂ ਲੜਾਈ ਨੂੰ ਲੜ ਰਹੇ ਹਾਂ ਕਾਨੂੰਨੀ ਤੌਰ ਤੇ ਅਸੀਂ ਸੁਪਰੀਮ ਕੋਰਟ ਆ ਹੁਣ ਕਿਉਂਕਿ ਉਹਨੇ ਮਾਫੀ ਮੰਗੀ ਆ ਗੱਲ ਤਾਂ ਸੀਗੀ ਕਿ ਸੁਪਰੀਮ ਕੋਰਟ ਦੀ ਜਜਮੈਂਟ ਦੇ ਬਾਅਦ ਵੀ ਸਾਨੂੰ ਆਪਣਾ ਸਪਸ਼ਟੀ ਕਰਨ ਦਾ ਆਪਣਾ ਸਟੈਂਡ ਦੇਣਾ ਪੈਣਾ ਮੀਡੀਆ ਨੂੰ ਆ ਕੇ ਕਿਉਂਕਿ ਗੁਰਦਾਸ ਮਾਨ ਨੇ ਜਿਹੜੀ ਰੇਡੀਓ ਤੇ ਇੰਟਰਵਿਊ ਦਿੱਤੀ ਜਿਹਦੇ ਵਿੱਚ ਉਹ ਆਪਣੇ ਆਪ ਨੂੰ ਸਹੀ ਸਾਬਤ ਕਰਨਾ ਚਾਹੁੰਦਾ ਤੇ ਸਾਨੂੰ ਦੋਸ਼ੀ ਦੱਸ ਰਿਹਾ ਉਸ ਤੁਸੀਂ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਨਾ ਗੁਰਦਾਸ ਮਾਨ ਕਹਿੰਦਾ ਸਿੱਖ ਇੰਨੀ ਜਿਦ ਨਾ ਕਰਨ ਉਹਨਾਂ ਲਈ ਨਹੀਂ ਚੰਗੀ ਨਹੀਂ ਮੈਂ ਪੰਜਾਬੀ ਲਈ ਬਹੁਤ ਕੁਝ ਕੀਤਾ ਪੰਜਾਬੀ ਆਮ ਬੋਲੀ ਨੇ ਮੈਨੂੰ ਬੜਾ ਕੁਝ ਦਿੱਤਾ ਹੁਣ ਉਹ ਗੱਲਾਂ ਕਰਨ ਲੱਪਿਆ ਸਾਨੂੰ ਨਾਲ-ਨਾਲ ਚੈਲੰਜ ਵੀ ਕਰ ਰਿਹਾ ਕੀ ਸਿੱਖ ਭੁੱਲ ਜਾਣਗੇ ਸਾਨੂੰ ਇਹ ਚੀਜ਼ਾਂ ਸਾਰੀਆਂ ਸਮਝ ਆਉਂਦੀਆਂ ਆ ਗੁਰਦਾਸ ਮਾਨ ਕੀ ਕਹਿਣਾ ਚਾਹੁੰਦਾ ਗੁਰਦਾਸ ਮਾਨ ਦਾ ਕੀ ਸਟੈਂਡ ਆ ਉਹਨੂੰ ਮਾਫੀ ਦੇ ਮਤਲਬ ਜਿਹੜੇ ਆ ਮਾਇਨੇ ਉਹ ਕੀ ਕੱਢਣਾ ਚਾਹੁੰਦਾ ਅਸੀਂ ਉਹਨੂੰ ਦੁਬਾਰਾ ਸਪੇਸ ਨਹੀਂ ਦੇਣਾ ਚਾਹੁੰਦੇ ਕਿ ਜਿਹੜੀ ਉਹਨੇ ਗੁਰੂ ਅਮਰਦਾਸ ਸਮਰੱਧ ਦੀ ਤੁਲਨਾ ਆਪਣੇ ਡੇਰੇ ਦੇ ਬੀੜੀਆਂ ਪੀਣ ਵਾਲੇ ਬੰਦੇ ਨਾਲ ਕੀਤੀ ਆ ਕਿ ਦੁਬਾਰਾ ਦੀ ਕੋਈ ਇਦਾਂ ਗਲਤੀ ਕਰੇ ਕੋਈ ਗੁੰਜਾਇਸ਼ ਨਹੀਂ ਛੱਡਣੀ ਆਪਾਂ ਇਦਾਂ ਦੀ ਇਹ ਵਹਿਮ ਹੋ ਗਵਾਉਨ ਨੂੰ ਉਹ ਸੀ ਵਹਿਮ ਕੱਢਣਾ ਹੈ ਤੇ ਕੀ ਉਹਦਾ ਅੱਛਾ ਉਹ ਤਾਂ ਇੰਟਰਵਿਊ ਦੇ ਵਿੱਚ ਇਹ ਵੀ ਕਹਿੰਦੇ ਨੇ ਕਿ ਵੀ ਡੇਰੇ ਦੀ ਗੱਲ ਕਿਸ ਜਗ੍ਹਾ ਤੋਂ ਆ ਗਈ ਡੇਰਾ ਤਾਂ ਹਮੇਸ਼ਾ ਹੀ ਜੜਾ ਹੈ ਉਹ ਲੋਕਾਂ ਨੂੰ ਚੰਗਾ ਸੁਨੇਹਾ ਦੇ ਰਾਇ ਹੈ ਮੈਂ ਵੀ ਜੇਕਰ ਡੇਰੇ ਦੇ ਵਿੱਚ ਜਾਂਨਾ ਹੈ ਤੇ ਚੰਗੇ ਸੁਨੇਹੇ ਦੇ ਰਾਈ ਜਿਹੜਾ ਹੈਗਾ ਇਹ ਲੋਕਾਂ ਨੂੰ ਮਿਲਦਾ ਮੁੱੱਚਦਾ ਹੈ ਡੇਰੇ ਦੀ ਗੱਲ ਕਿਉਂ ਵਿੱਚ ਜਿਹੜੀ ਕੀਤੀ ਜਾ ਰਹੀ ਹੈ ਅੱਛਾ ਇੱਕ ਗੱਲ ਇਹ ਵੀ ਜ਼ਰੂਰ ਹੈ ਤੁਹਾਨੂੰ ਕੀ ਖਦਸ਼ਾ ਹੈ ਕਿ ਜਿਸ ਤਰੀਕੇ ਦੇ ਨਾਲ ਰਾਮ ਰਹੀਮ ਹੋਰਾਂ ਨੂੰ ਮਾਫੀ ਮਿਲੀ ਪੋਲਿਟੀਕਲ ਪ੍ਰੈਸ਼ਰ ਦੇ ਰਾਈ ਕਿ ਗੁਰਦਾਸ ਮਾਨ ਨੂੰ ਵੀ ਮਾਫੀ ਮਿਲ ਸਕਦੀ ਹੈ ਬਿਲਕੁਲ ਸਾਨੂੰ ਕੋਈ ਖਦਸ਼ਾ ਨਹੀਂ ਹੈਗਾ ਅਸੀਂ ਇਹਨਾਂ ਚੀਜ਼ ਨੂੰ ਲੈ ਕੇ ਕਲੀਅ ਜਿੱਥੇ ਬੰਨੀਆਂ ਲਗਾਤਾਰ ਇੱਕ ਦੂਜੇ ਨਾਲ ਰਸਤਾ ਜੈਗੀਆਂ ਗੁਰਦਾਸ ਮਾਨ ਨੂੰ ਕੋਈ ਸਾਡੇ ਆਦਾਰਿਆਂ ਤੋਂ ਮੁਆਫੀ ਲੈਣ ਦਾ ਅਧਿਕਾਰ ਹੀ ਹੈ ਨਹੀਂ ਹੈ ਤੇ ਨਾ ਉਹਨਾਂ ਤੋਂ ਕੋਈ ਨੇ ਪਹੁੰਚ ਕਰਨੀ ਹੈ ਨਾ ਅਸੀਂ ਕਰਨ ਦੇਣੀ ਹੈ ਨਾ ਉਹਨਾਂ ਨੂੰ ਅਸੀਂ ਚਾਹਾਂਗੇ ਕਿ ਜਥੇਦਾਰ ਹੋਣਾ ਇਦਾਂ ਦਾ ਕੋਈ ਸੈਂਡ ਲੈਣ ਉਹਦੇ ਕਾਰਨ ਨਹੀਂ ਕਾਰਨ ਇਸ ਕਰਕੇ ਹੈਗਾ ਜਿੱਦਾਂ ਮੈਂ ਦੱਸਿਆ ਕਿ ਉਹ ਸਾਡੇ ਧਰਮ ਦਾ ਪਾਰਟ ਨਹੀਂ ਹੈਗਾ ਦੂਜੀ ਗੱਲ ਹੈ ਕਿ ਉਹ ਆਪਣੇ ਆਪ ਨੂੰ ਵੱਧ ਦੱਸਦਾ ਉਹ ਕਹਿੰਦਾ ਅਸੀਂ ਚੋਗਣੇ ਆ ਤੇਰਾ ਦੁਨੀ 26 ਦੀ ਹੁਣੀ ਉਦਾਰਨ ਭਾਈ ਦੇ ਕੇ ਹਟੇ ਆ ਭਾਈ ਸਾਹਿਬ ਮਨਜੀਤ ਸਿੰਘ ਜੀ ਸੋ ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਸਮਝੋ ਅੱਜ ਇਹ ਬੰਦਾ ਕਿਸੇ ਤਰੀਕੇ ਮਾਫੀ ਮੰਗੇ ਜੇ ਬਾਚੇ ਦਿੰਦਾ ਕੀ ਇਹ ਦੁਬਾਰਾ ਇਹ ਗਲਤੀਆਂ ਨਹੀਂ ਕਰੂਗਾ ਇਹਦੇ ਤਾਂ ਅੰਦਰ ਭਰੀਆਂ ਪਈਆਂ ਨੇ ਕਿ ਐਪੀਐਸ ਗਿਲ ਬਿਆਨ ਤੇ ਹੋਣਾ ਨਾਲ ਜਿਹੜੇ ਬੁੱਚੜਾ ਨੇ ਇਹਨਾਂ ਦੀ ਯਾਰੀਆਂ ਨਹੀਂ ਇਹਨੇ ਉਹ ਮਜਬੂਰ ਕਰਤੀਆਂ ਇਹਨਾਂ ਨੂੰ ਆ ਕੇ ਕਿ ਤੁਸੀਂ ਇਹ ਬੋਲੋ ਸਿੱਖਾਂ ਦੇ ਖਿਲਾਫ ਇਹ ਇਹਨਾਂ ਚੀਜ਼ਾਂ ਦੇ ਅੰਦਰੋਂ ਰੱਜਿਆ ਹੋਇਆ ਇਹ ਇਹਨਾਂ ਚੀਜ਼ਾਂ ਲਈ ਤਿਆਰ ਆ ਪ੍ਰੀਪੇਅਰਡ ਆ ਅਜੰਡੇ ਦੇ ਤਹਿਤ ਸਭ ਕੁਝ ਕਰਦਾ ਇਹ ਕਲਾਕਾਰ ਨੇ ਹੈ ਮਗਰ ਮੱਝ ਦੇ ਆਸੂ ਰੋਂਦਾ ਤੇ ਸਾਨੂੰ ਕੋਈ ਵੀ ਮਤਲਬ ਇਦਾਂ ਇਹਦਾ ਹੱਲ ਇਸ ਤਰੀਕੇ ਨਾਲ ਨਹੀਂ ਕੱਢਣਾ ਚਾਹੀਦਾ ਸਾਨੂੰ ਕਲੀਅਰ ਆ ਗੱਲਾਂ ਬਿਲਕੁਲ ਬਸ ਆਖਰੀ ਸਵਾਲ ਮੇਰਾ ਕਿਸ ਤਰੀਕੇ ਦੇ ਨਾਲ ਗੁਰਦਾਸ ਮਾਨ ਨੂੰ ਮਾਫੀ ਮਿਲ ਸਕਦੀ ਹੈ ਕੀ ਹੋਣਾ ਚਾਹੀਦਾ ਮਾਫੀ ਨਹੀਂ ਮਿਲ ਸਕਦੀ ਸਜ਼ਾ ਉਹਨੂੰ ਭੁਗਤਣੀ ਪੈਣੀ ਹੈ ਇਹ ਕਲੀਅਰ ਕਟਿਆ ਮਾਫੀ ਕੋਈ ਨਹੀਂ ਇਸ ਚੀਜ਼ ਦੇ ਲਈ ਬਣਦੀ ਸਜ਼ਾ ਉਹਨੂੰ ਭੁਗਤਣੀ ਪੈਣੀ ਹੈ ਪਹਿਲਾਂ ਅਜੇ ਕਾਨੂੰਨ ਦੀ ਵੇਟ ਕਰਦੇ ਬਾਕੀ ਲੋਕਾਂ ਕੋਲ ਜਿੰਨਾ ਅਖਤਿਆਰ ਹੈ ਉਹ ਤੇ ਉਹਨੂੰ ਸਜ਼ਾ ਦੇ ਹੀ ਰਹੇ ਇੱਕ ਕਲਾਕਾਰ ਦੇ ਲਈ ਕਿਉਂਕਿ ਜਿਹੜੀ ਜਿਹੜੀ ਸ਼ੋਹਰਤ ਹੁੰਦੀ ਨਾ ਉਹਦਾ ਨਸ਼ਾ ਤੇ ਸਰੂਰ ਬਹੁਤ ਜ਼ਿਆਦਾ ਹੁੰਦਾ ਐਸ ਵੀ ਲੜ ਗੁਰਦਾਸ ਮਾਨ ਦੇ ਜੇ ਕੋਈ ਹੰਝੂ ਵੀ ਨਿਕਲਦੇ ਪਏ ਹਨ ਪੈਸੇ ਕਰਕੇ ਘਟਾ ਸ਼ੌਹਰਤ ਕਰਕੇ ਜਿਆਦਾ ਜਿੱਥੇ ਜੈਜਕਾਰ ਹੁੰਦੀ ਸੀ ਗੁਰਦਾਸ ਮਾਨ ਗੁਰਦਾਸ ਮਾਨ ਲਾ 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 ਅੱਜ ਉਹਨੂੰ ਕੁੱਤਾ ਨਹੀਂ ਪੁੱਛਦਾ ਪਿਆ ਪੰਜਾਬ ਦੇ ਵਿੱਚ ਕੁੱਤਾ ਨਹੀਂ ਪੁੱਛਦਾ ਪਿਆ ਪੰਜਾਬ ਦੇ ਵਿੱਚੋਂ ਲਫਸ਼ੌਕ ਕੇ ਆਉਂਦਾ ਲਫਸ਼ੌਕ ਚੱਲ ਜਾਂਦਾ ਸ਼ਰੇਆਮ ਲੋਕਾਂ ਵਿੱਚ ਨਹੀਂ ਸਕਦਾ ਜਿੱਦਾਂ ਪਹਿਲਾਂ ਵਿਚਰਦਾ ਸੀ ਅੱਜ ਉਹਦੇ ਸ਼ੋਰ ਰੱਦ ਹੋਏ ਬਹੁਤ ਵੱਡੀ ਐਗਜ਼ੈਂਪਲ ਹੈ ਇਹ ਵੀ ਲੋਕਾਂ ਨੇ ਰੱਦ ਕੀਤੇ ਆ ਲੋਕ ਨਹੀਂ ਚਾਹੁੰਦੇ ਉਹਨੂੰ ਸੁਣਨਾ ਉਹ ਟੀਵੀ ਚੈਨਲਾਂ ਤੇ ਜਿੰਨਾ ਮਰਜ਼ੀ ਝੂਠ ਮਾਰੀ ਜਾਵੇ ਮੇਰੇ ਫਲਾਨਾ ਸ਼ੋਅ ਸਕਸੈਸ ਗਿਆ ਮੇਰਾ ਫਲਾਨਾ ਸਕਸੈਸ ਗਿਆ ਕੋਈ ਸਕਸੈਸ ਨਹੀਂ ਹੈ ਕੋਈ ਬੇਹੁਦਾ ਬੰਦਾ ਇਹ ਜਿਹੜਾ ਉਹਨੂੰ ਸੁਣਨ ਜਾਂਦਾ ਅਦਰਵਾਈਜ਼ ਜਿਹੜਾ ਥੋੜਾ ਬਹੁਤ ਵੀ ਅਣਖੀ ਗੈਰਤਮੰਦ ਬੰਦਾ ਆ ਤੇ ਜਿਹਦੇ ਮਨ ਦੇ ਅੰਦਰ ਰੱਤੀ ਪਰ ਵੀ ਗੁਰੂ ਸਾਹਿਬ ਤੇ ਪ੍ਰਤੀ ਸਤਿਕਾਰ ਆ ਨਾ ਉਹ ਗੁਰਦਾਸ ਮਾਨ ਨੂੰ ਆਪਣੇ ਫੋਨ ਤੇ ਨਹੀਂ ਪਲੇ ਕਰਦਾ ਸਟੇਜ ਤੇ ਸੁਣਨ ਜਾਣਾ ਤਾਂ ਬਹੁਤ ਦੂਰ ਦੀ ਗੱਲ ਉਹ ਫੋਨ ਤੇ ਨਹੀਂ ਲਾਉਂਦਾ ਅੱਜ ਕੱਲ ਕੋਈ ਉਹਨੂੰ ਪੁੱਛੋ ਤੇਰੇ ਰੀਵਿਊ ਕਿੰਨੇ ਘਟ ਗਏ ਲੋਕੀ ਫੋਨ ਤੇ ਨਹੀਂ ਸੁਣਦੇ ਮਹ ਜਿੱਥੇ ਕੋਈ ਨਹੀਂ ਦੇਖਣ ਵਾਲਾ ਕੋਈ ਨਹੀਂ ਪੁੱਛਣ ਵਾਲਾ ਉੱਥੇ ਨਹੀਂ ਦੇਖਦੇ ਗੁਰਦਾਸ ਮਾਨ ਨੂੰ ਮੈਂ ਕਹਿ ਰਿਹਾ ਕਿ ਅਸੀਂ ਕਿਸੇ ਟਾਈਮ ਦੇ ਉੱਤੇ ਗੁਰਦਾਸ ਮਾਨ ਦੇ ਫੈਨ ਰਹੇ ਹਾਂ ਜਦ ਤੱਕ ਨਹੀਂ ਸੋਚੀ ਸੀ ਨਹੀਂ ਸੀ ਅੱਜ ਅੱਜ ਦਿਖ ਰਿਹਾ ਨਾ ਕਲੀਅਰ ਘਟਾ ਲਗਾਤਾਰ ਇੱਕ ਬੰਦਾ ਉਹ ਜ਼ਹਿਰ ਉਗਲਦਾ ਪਿਆ ਲਗਾਤਾਰ ਇੱਕ ਸਟੈਪ ਤੇ ਥੋੜੀ ਫਿਰ ਉਹਦਾ ਗਾਣਾ ਆਇਆ ਪਿੱਛੇ ਜੇ ਲਾਕਡਾਊਨ ਦੇ ਵਿੱਚ ਜਦੋਂ ਇਹਨੇ ਗੀਤ ਗਾਇਆ ਉਹ ਤੁਸੀਂ ਗੀਤ ਸੁਣੋ ਸਾਰੇ ਗੀਤ ਚ ਸਾਰੀ ਦੁਨੀਆ ਨੂੰ ਦੋਸ਼ੀ ਦੱਸੀ ਜਾਂਦਾ ਉਹ ਕਹਿੰਦਾ ਮੈਂ ਤਾਂ ਕੁਝ ਵੀ ਨਹੀਂ ਕੀਤਾ ਆਪੇ ਮੈਂ ਰੱਜੀ ਪੁੱਜੀ ਆਪੇ ਮੇਰੇ ਬੱਚੇ ਜੀਣ ਆਪੇ ਮੈਂ ਗੁਨਾਹਗਰ ਆਪੇ ਵਕੀਲ ਤੇ ਆਪੇ ਜੱਜ ਆਪੇ ਫੈਸਲੇ ਆਪੇ ਹੀ ਦੇਈ ਜਾਂਦਾ ਨਾ ਇਹ ਕੋਈ ਕਰਦਾ ਪਿਆ ਉਹ ਹੁਣ ਜਿਹੜੀ ਪਿੱਛੇ ਜਿਹੜੇ ਬੰਦੇ ਉਹਨੂੰ ਤਾਕਤ ਦੇਣ ਵਾਲੇ ਹੈਗੇ ਆ ਉਹ ਉਹਦੀਆਂ ਇੰਟਰਵਿਊਆਂ ਕਰਾ ਰਹੇ ਉਹਦੇ ਸ਼ੋਅ ਕਰਾ ਰਹੇ ਆ ਪੈਸਾ ਆਪੇ ਇਨਵੈਸਟ ਕਰਦੇ ਪਏ ਸਟੇਟ ਨਾ ਯਾਰੀਆਂ ਤੇ ਸਟੇਟ ਪਿੱਛੇ ਖੜਦੀ ਏ ਠੀਕ ਸ਼ੁਕਰੀਆ ਤਾਂ ਬਿਲਕੁਲ ਆ ਆਵਾਜ਼ੀ ਕੌਮ ਜਥੇਬੰਦੀ ਦੀ ਜਿਹੜੇ ਨੇ ਆ ਲੀਡਰ ਸਾਡੇ ਨਾਲ ਨੇ ਆਗੂ ਸਾਡੇ ਨਾਲ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਇਹਨਾਂ ਦਾ ਕਹਿਣਾ ਹੈ ਕਿ ਗੁਰਦਾਸ ਮਾਨ ਹੋਰਾਂ ਨੂੰ ਕਿਸੇ ਵੀ ਤਰੀਕੋ ਮਾਫੀ ਜੜੀ ਹੈ ਉਹ ਨਹੀਂ ਮਿਲ ਸਕਦੀ ਹੈ ਸਜ਼ਾ ਗੁਰਦਾਸ ਮਾਨ ਨੂੰ ਭੁਗਤਣੀ ਪੈਣੀ ਹੈ ਕੈਮਰਾ ਪਸੰ ਪੰਕੇ ਦੇ ਨਾਲ ਰਾਜ ਗੁਪਤਾ ਜਿਲੰਦਰ